ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਨਾ ਇੱਕ ਗੱਲ ਤਾਂ ਪੱਕੀ ਹੈ ਮਿੱਤਰ, ਵਾਕਈ ਹੀ ਐਸਸੀ ਕਮਿਸ਼ਨ ਦਾ ਅ, ਜੇ ਕੋਈ ਇਸ ਵੇਲੇ ਚੇਅਰਪਰਸਨ ਬਣਿਆ ਨਾ ਤੇ ਵਾਕਈ ਹੀ ਗੜੀ ਤੜੀ ਰੱਖਦਾ ਹੈ।
ਹੂੰ ਹੂੰ ਹੂੰ
ਗੜੀ ਤੜੀ ਰੱਖਦਾ ਹੈ। ਤੇ ਜਿਹੜੇ ਮੁਲਾਜ਼ਮ ਚੌਲ ਤੇ ਕੜੀ ਬਣੇ ਸੀ, ਅੱਜ ਉਹਨਾਂ
ਹੂੰ ਹੂੰ
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਮਨਸ਼ੀਦ ਸਾਹਿਬ ਦਾ ਬਾਬਾ ਜੁਝਾਰ ਸਿੰਘ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ।
ਬਾਬਾ ਜੀ, ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ ਜੀ।
ਜੀ ਬਾਬਾ ਜੀ। ਬਾਬਾ ਜੀ, ਤੁਸੀਂ ਅੱਜ ਐਸਸੀ ਕਮਿਸ਼ਨ ਆਏ ਸੀਗੇ, ਅ, ਮਤਲਬ ਕੀ ਕੰਮ ਸੀ ਜਿਹੜਾ ਤੁਸੀਂ ਤੁਹਾਨੂੰ ਇੱਥੇ ਤੱਕ ਪਹੁੰਚਣਾ ਪੈ ਗਿਆ?
ਅ, ਹਾਂਜੀ, ਐਸਸੀ ਕਮਿਸ਼ਨ ਆਉਣ ਦੀ ਵਜ੍ਹਾ ਸੀ ਕਿ ਜੀ ਮੈਂ ਗੁਰਦਾਸਪੁਰ ਜ਼ਿਲ੍ਹਾ, ਮੇਰਾ ਇੱਕ ਪਿੰਡ ਆ ਕੋਟ ਖਜ਼ਾਨਾ, ਮੇਰਾ ਨਿੱਜੀ ਪਿੰਡ ਆ, ਤੇ ਪਿੰਡ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਕੁਝ ਲੋਕ ਨਸ਼ਾ ਬਾਹਰੋਂ ਆਣ ਕੇ ਵੇਚਦੇ ਸੀ ਮੇਰੇ ਪਿੰਡ ਵਿੱਚ, ਤੇ ਮੇਰੇ ਪਿੰਡ ਦੇ ਕੁਝ ਨੌਜਵਾਨ ਖਰੀਦਦੇ ਸੀ ਤੇ ਪੀਂਦੇ ਵੀ ਸੀ, ਗਾਂਹ ਵੇਚਦੇ ਵੀ ਸੀ, ਤੇ ਜਿਨ੍ਹਾਂ ਵਿੱਚੋਂ ਦੋ ਤਿੰਨ ਵਿਚਾਰੇ ਚੜ੍ਹਾਈ ਕਰ ਗਏ। ਤੇ ਪਰ ਪਿੰਡ ਦੇ ਨਾ ਕਿਸੇ ਮੈਂਬਰ ਨੇ, ਨਾ ਕਿਸੇ ਸਰਪੰਚ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਦੇ ਖਿਲਾਫ ਆਵਾਜ਼ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਮਾਂ ਪਿਓ ਦੇ ਥਰੂ ਭੈਣ ਭਰਾਵਾਂ ਦੇ ਦੁੱਖ ਸੁੱਖ ਦਾ ਜਦੋਂ ਮੈਨੂੰ ਪਤਾ ਲੱਗਦਾ ਤੇ ਮੈਨੂੰ ਪਿੰਡ ਜਾਣਾ ਪੈਂਦਾ, ਪਰ ਮੇਰੇ ਨਿੱਜੀ ਅ, ਦਿਲ ਨੇ ਆਵਾਜ਼ ਦਿੱਤੀ। ਸਿੱਖ ਹੋਣ ਦੇ ਨਾਤੇ ਮੈਂ ਇਹ ਮੇਰੇ ਮਨ 'ਚ ਆਇਆ ਵੀ ਪਿੰਡ ਦੀ ਭਲਾਈ ਲਈ ਕਰੀਏ, ਜ਼ਰੂਰੀ ਨਹੀਂ ਵੀ ਸਰਪੰਚ ਨੇ ਠੇਕਾ ਲਿਆ, ਹੁਣ ਸਰਪੰਚ ਸਰਪੰਚ ਵੋਟਾਂ ਲੈ ਕੇ ਅ, ਅ, ਜਿਹੜਾ ਵਾ ਸਿਰ ਸਿਰ ਥੱਲੇ ਬਾਂਹ ਰੱਖ ਕੇ ਸੁੱਤਾ ਰਵੇ, ਤੇ ਕੀ ਗੱਲ ਅਸੀਂ ਆਪਣੇ ਪਿੰਡ ਦਾ ਕੋਈ ਬੁਰਾ ਭਲਾ ਸੋਚ ਨਹੀਂ ਸਕਦੇ? ਅਸੀਂ ਸਰਪੰਚ ਤੋਂ ਕੀ ਲੈਣਾ ਦੇਣਾ, ਤੂੰ ਵੋਟਾਂ ਲਈਆਂ ਉਹਨੇ ਆਪਣੇ ਘਰ, ਅਸੀਂ ਬੈਠੇ ਹਾਂ। ਇਸ ਚੀਜ਼ ਨੂੰ ਲੈ ਕੇ ਮੈਂ ਆਵਾਜ਼ ਬੁਲੰਦ ਕੀਤੀ। ਜਿਹੜੇ ਕੁਝ ਜ਼ਿਮੀਂਦਾਰ ਪਰਿਵਾਰ ਦਾ ਇੱਕ ਮੁੰਡਾ ਸੀ ਜਿਹੜਾ ਨਸ਼ਾ ਲੈ ਰਿਹਾ ਸੀ, ਉਹਦੇ ਪਰਿਵਾਰ ਵੱਲੋਂ ਮੇਰੇ ਘਰ ਜਾ ਕੇ ਮੇਰੇ ਛੋਟੇ ਭਰਾ ਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ, ਅ, ਧਮਕੀਆਂ ਵੀ ਦਿੱਤੀਆਂ ਗਈਆਂ। ਉਹਦੇ ਸਬੰਧ ਵਿੱਚ ਆਪਾਂ ਪਟੀਸ਼ਨ ਪਾਈ ਸੀ ਤੇ ਗੜੀ ਸਾਹਿਬ ਦੇ ਅ, ਜਿਹੜਾ ਉੱਥੋਂ ਦੇ ਡੀਐਸਪੀ ਸਾਹਿਬ ਸੀ, ਉਹ ਉਹਨਾਂ ਦੀ ਮਿਲੀ ਭੁਗਤ ਸੀ ਉਹਨਾਂ ਦੀ ਅ, ਪੁਲਿਸ ਦੀ ਉਹਨਾਂ ਅਪਰਾਧੀਆਂ ਦੇ ਨਾਲ, ਤੇ ਗੜੀ ਸਾਹਿਬ ਨੇ ਉਹਨਾਂ ਨੂੰ ਜਿਹੜਾ ਅੱਜ ਪੇਸ਼ ਹੋਣ ਲਈ ਕਿਹਾ ਸੀ।
ਤੇ ਤੁਸੀਂ ਮਤਲਬ ਜਿਹੜਾ ਹੈਗਾ ਹੁਣ ਤੁਸੀਂ ਪੇਸ਼ ਹੋਏ ਆ, ਤੇ ਤੁਸੀਂ ਕਿਵੇਂ ਅ, ਦੇਖਦੇ ਹੋ ਜਿਹੜੇ ਗੜੀ ਸਾਹਿਬ ਨੇ ਅ, ਅੱਜ ਤਲਬ ਕੀਤਾ ਸੀ ਡੀਐਸਪੀ ਨੂੰ?
ਦੇਖੋ, ਗੱਲ ਇਸ ਤਰ੍ਹਾਂ ਵਾ ਵੀ ਸਾਡੇ ਮਾਮਲੇ ਦੇ ਵਿੱਚ ਅਜੇ ਅਗਲੀ ਤਰੀਕ ਉਹਨਾਂ ਨੇ ਪਾਈ ਆ, ਕੀ ਸਿੱਟਾ ਨਿਕਲਦਾ ਬਾਹਰ ਦੀ ਗੱਲ ਆ, ਲੇਕਿਨ ਜੋ ਆ ਹੁਣ ਤੱਕ ਅਸੀਂ ਸੋਸ਼ਲ ਮੀਡੀਆ ਰਾਹੀਂ ਜਾਂ ਇੱਥੇ ਆਣ ਕੇ ਦੋ ਤਿੰਨ ਵਾਰੀ ਮੈਂ ਆਪਣੇ ਅੱਖਾਂ ਦੇ ਨਾਲ ਅ, ਦੇਖ ਰਿਹਾ ਮਾਹੌਲ ਨਾ, ਇੱਕ ਗੱਲ ਤਾਂ ਪੱਕੀ ਹੈ ਮਿੱਤਰ, ਵਾਕਈ ਹੀ ਐਸਸੀ ਕਮਿਸ਼ਨ ਦਾ ਅ, ਜੇ ਕੋਈ ਇਸ ਵੇਲੇ ਚੇਅਰਪਰਸਨ ਬਣਿਆ ਨਾ ਤੇ ਵਾਕਈ ਹੀ ਗੜੀ ਤੜੀ ਰੱਖਦਾ ਹੈ।
ਹੂੰ ਹੂੰ ਹੂੰ
ਗੜੀ ਤੜੀ ਰੱਖਦਾ ਹੈ। ਤੇ ਜਿਹੜੇ ਮੁਲਾਜ਼ਮ ਚੌਲ ਤੇ ਕੜੀ ਬਣੇ ਸੀ, ਅੱਜ ਉਹਨਾਂ ਤੜੀ ਭੰਨ ਰਿਹਾ ਜਸਵੀਰ ਸਿੰਘ ਗੜੀ।
ਹੂੰ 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 ਜੀ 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 ਜੀ
ਬਹੁਤ ਵਧੀਆ ਕੰਮ ਕਰ ਰਿਹਾ ਔਰ ਅਸੀਂ ਚਾਹੁੰਦੇ ਹਾਂ, ਆਸ ਵੀ ਰੱਖਦੇ ਹਾਂ ਕਿ ਇਹੋ ਜਿਹੇ ਸਾਡੇ ਲੀਡਰ ਸਮਾਜ ਦੀ ਭਲਾਈ ਲਈ।
ਜੀ
ਅੱਜ ਦੇਖੋ, ਪਤਾ ਨਹੀਂ ਮੇਰੇ ਖਿਆਲ ਨਾਲ ਪੂਰੇ ਪੰਜਾਬ ਦੇ ਵਿੱਚੋਂ ਆ ਕੋਈ ਜ਼ਿਲ੍ਹਾ ਬਚਿਆ ਹੋਊਗਾ ਜਿਹਦੇ ਕੋਈ ਡੀਐਸਪੀ ਜਾਂ ਐਸਐਸਪੀ ਨਾ ਆਇਆ ਹੋਵੇ ਜਾਂ ਕੋਈ ਅ, ਅਫਸਰ ਐਸਐਚਓ ਵਗੈਰਾ ਉਹਨਾਂ ਨੇ ਨਾ ਇੱਥੇ ਕੀਤਾ ਹੋਵੇ, ਉਹਨਾਂ ਨੇ ਪੇਸ਼ੀ ਉਹਨਾਂ ਨਾ ਪਾਈ ਹੋਵੇ।
ਹੂੰ
ਤੇ ਮੈਂ ਦੇਖਣ ਡਿਆ ਵਾਂ ਵੀ ਉਹਨਾਂ ਦੇ ਪਸੀਨੇ ਛੁੱਟਣ ਡੇ ਨੇ ਬਾਹਰ।
ਜੀ।
ਸੋ ਐਦਾਂ ਦਾ ਹੋਣਾ ਚਾਹੀਦਾ, ਜੇਕਰ ਦੋ ਚਾਰ ਲੀਡਰ ਇਦਾਂ ਦੇ ਹੋਰ ਆ ਜਾਣ ਤਾਂ ਮੇਰੇ ਖਿਆਲ ਨਾਲ ਸਾਡੇ ਸਮਾਜ ਦਾ ਭਲਾ ਹੋ ਸਕਦਾ।
ਜੀ। ਜੀ। ਜਿਹੜੇ ਐਸਸੀ ਕਮਿਸ਼ਨ ਤੇ ਤੁਸੀਂ ਮਿਲੇ ਆ, ਸਾਡੇ ਜ਼ਿਆਦਾਤਰ ਬਹੁਤੇ ਲੋਕ ਜਿਹੜੇ ਹੈਗੇ ਚੰਡੀਗੜ੍ਹ ਤੋਂ ਹੀ ਡਰ ਜਾਂਦੇ ਵੀ ਇੰਨੀ ਦੂਰ ਅਸੀਂ ਕਿੱਥੇ ਜਾਵਾਂਗੇ, ਅਸੀਂ ਇਨਸਾਫ ਨਹੀਂ ਲੈ ਸਕਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਦੇਖੋ, ਆ ਮੇਰੇ ਖਿਆਲ ਨਾਲ ਸਾਡੀ ਤਰਾਸਦੀ ਇਹੀ ਹੈ ਕਿ ਅਸੀਂ ਬਹੁਤਾ ਲੰਮਾ ਸਫ਼ਰ ਤੈਅ ਨਹੀਂ ਕਰਦੇ, ਚੰਡੀਗੜ੍ਹ ਦਾ ਨਾਮ ਸੁਣ ਕੇ ਡਰ ਜਾਂਦੇ ਹਾਂ।
ਹੂੰ ਹੂੰ ਹੂੰ।
ਲੇਕਿਨ ਥੱਲੜੇ ਲੈਵਲ ਦੇ ਵਿਕਾਊ ਹੋ ਸਕਦੇ ਆ, ਉੱਪਰਲੇ ਲੈਵਲ ਦੇ ਅਫਸਰ ਵਿਕਾਊ ਨਹੀਂ ਹੁੰਦੇ।
ਜੀ।
ਉੱਚ ਅਫਸਰਾਂ ਤੱਕ, ਉੱਚ ਅਦਾਲਤਾਂ ਤੱਕ ਪਹੁੰਚ ਕਰੋ।
ਹੂੰ। ਜੀ।
ਮੇਰੇ ਖਿਆਲ ਨਾਲ ਥੱਲੜੇ ਲੈਵਲ ਤੇ ਜਿਹੜੇ ਪੰਚਾਂ, ਸਰਪੰਚਾਂ ਤੇ ਐਮਐਲਏਆਂ ਦੇ ਜਿਹੜੇ ਚੁਮਚੇ ਬਣੇ ਨਾ, ਇਹਨਾਂ ਚੁਮਚਿਆਂ ਨੂੰ ਚੰਗੀ ਤਰ੍ਹਾਂ ਮਾਂਜਣ ਵਾਸਤੇ ਹੀ ਕਮਿਸ਼ਨਾਂ ਬਣੀਆਂ ਨੇ, ਤੇ ਸੋ ਇਹ ਬਣਾ ਵੀ ਰਹੇ ਆ।
ਹੂੰ। ਜੀ ਜੀ ਜੀ। ਜੀ।
ਸੋ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਇਹ ਆ ਕਿ ਵੱਧ ਤੋਂ ਵੱਧ ਜਿਹੜੇ ਆ ਉਹ ਤੁਸੀਂ ਐਸਸੀ ਕਮਿਸ਼ਨ ਸਾਡੇ ਲੋਕਾਂ ਵਾਸਤੇ ਬਣਾਇਆ ਹੋਇਆ, ਸਾਡੀ ਭਲਾਈ ਲਈ ਬਣਾਇਆ ਹੋਇਆ, ਤੁਸੀਂ ਇਹਨੂੰ ਯੂਜ਼ ਕਰੋ, ਇਹਨਾਂ ਤੇ ਵਿਸ਼ਵਾਸ ਕਰੋ, ਸੌ ਪਰਸੈਂਟ ਤੁਹਾਨੂੰ ਜਿਹੜਾ ਇਨਸਾਫ ਮਿਲੇਗਾ ਮਿਲੇਗਾ, ਲੇਕਿਨ ਤੁਹਾਡੇ ਸਬੂਤ ਤੇ ਤੁਹਾਡੀ ਦ੍ਰਿੜਤਾ ਜਿਹੜੀ ਉਹ ਪੱਕੀ ਹੋਣੀ ਚਾਹੀਦੀ।
ਜੀ। ਹੂੰ। ਜੀ। ਜੀ। ਅੱਜ ਫਿਰ ਕਿਵੇਂ ਦੇਖੀ ਤੁਸੀਂ ਕਾਰਜਕਾਰੀ, ਇਕੱਠੇ ਹੋਏ ਸੀਗੇ ਤੇ ਕਿੰਨੇ ਕੁ ਲੋਕ ਇੱਥੇ ਪਹੁੰਚੇ ਹੋਏ ਸੀਗੇ?
ਦੇਖੋ ਜੀ, ਮੇਰੇ ਖਿਆਲ ਦੇ ਨਾਲ ਤਾਂ ਇੱਥੇ ਮੇਲਾ ਲੱਗਿਆ ਤੇ ਖਲੋਣ ਦੀ ਜਗ੍ਹਾ ਵੀ ਨਹੀਂ ਸੀ ਹੈਗੀ, ਤੇ ਅੱਛਾ ਲੱਗਦਾ ਕਿ ਚਲੋ ਸੁਣਵਾਈ ਹੋ ਰਹੀ ਆ, ਇੱਥੋਂ ਹੀ ਪਤਾ ਲੱਗਦਾ ਵਾ ਕਿ ਕੰਮ ਹੋ ਰਿਹਾ ਵਾ।
ਹੂੰ। ਜੀ।
ਇਸ ਕਰਕੇ ਮੈਂ ਤਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀ ਜੇ ਕੋਈ ਵੀ ਕੋਈ ਜਾਤ ਹੰਕਾਰੀ ਕਿਸੇ ਕਿਸਮ ਦਾ ਕੋਈ ਵੀ ਮਨ ਦੇ ਵਿੱਚ ਈਰਖਾ ਵੈਰ ਵਿਰੋਧ ਰੱਖਦਾ ਤਾਂ ਉਹਦਾ ਪੁਖਤਾ ਸਬੂਤ ਰੱਖੋ ਤਾਂ ਪੇਸ਼ ਕਰੋ, ਤੇ ਮੇਰੇ ਖਿਆਲ ਦੇ ਨਾਲ ਤੁਹਾਨੂੰ ਇਨਸਾਫ ਜਿਹੜਾ ਵਾ ਇੱਕ ਸੌ ਦਸ ਪਰਸੈਂਟ ਮਿਲੇਗਾ ਤੁਹਾਨੂੰ।
ਹੂੰ। ਜੀ। ਜੀ ਜੀ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਭਾਜੀ, ਕਿਵੇਂ ਦੇਖਦੇ ਹੋ, ਅੱਜ ਪਹੁੰਚੇ ਸੀ ਇੱਥੇ ਚੰਡੀਗੜ੍ਹ?
ਦੇਖੋ ਜੀ, ਜੋ ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਰਾਜਾ ਰਾਜ ਸਿੰਘ ਦੀ ਰੇਂਜ ਦੇ ਹੇਠਾਂ ਰਹਿੰਦੇ ਸੀ, ਪਰ ਇੱਥੇ ਚੰਡੀਗੜ੍ਹ ਅਸੀਂ ਪਹੁੰਚੇ ਆ, ਲੇਕਿਨ ਜਿਹੜੇ ਅਫਸਰ ਨੂੰ ਅਸੀਂ ਮਿਲੇ ਆ ਵੀ ਬਹੁਤ ਵਧੀਆ ਕੰਮ ਕਰਦੇ ਪਏ ਆ। ਮੇਰੀ ਬੇਨਤੀ ਸੰਗਤਾਂ ਨੂੰ ਇਹੀ ਹੈ, ਜਿਨ੍ਹਾਂ ਦੇ ਉੱਤੇ ਜ਼ੁਲਮ ਹੁੰਦਾ, ਜਿਨ੍ਹਾਂ ਦੇ ਉੱਤੇ ਧੱਕਾ ਹੋ ਰਿਹਾ, ਜਿਹੜੇ ਅਫਸਰ ਬਕਾਊ ਅਫਸਰ, ਬਕਾਊ ਕਹੂੰਗਾ ਮੈਂ, ਜਿਹੜੇ ਬਕਾਊ ਅਫਸਰ ਆ ਵਿਕ ਜਾਂਦੇ ਹੈਗੇ ਆ, ਵੀ ਉਹਨਾਂ ਨੂੰ ਉੱਥੋਂ ਬਚ ਕੇ ਇੱਥੇ ਜ਼ਰੂਰ ਆਓ।
ਹੂੰ।
ਚੰਡੀਗੜ੍ਹ ਦੇ ਵਿੱਚ ਅਫਸਰ ਬਹੁਤ ਬੈਠੇ ਆ, ਸਿਆਣੇ ਅਫਸਰ ਆ, ਸੁਣਦੇ ਆ ਬਹੁਤ ਵਧੀਆ, ਵੀ ਅਫਸਰ ਸੁਣ ਕੇ ਇਨਸਾਫ ਵੀ ਕਰਦੇ ਹੈਗੇ ਆ।
ਹੂੰ।
ਤੇ ਜੇ ਆਪਣਾ ਥੱਲੇ ਇਨਸਾਫ ਨਹੀਂ ਆਉਂਦਾ, ਉੱਪਰ ਵੀ ਬੈਠੇ ਹੋਏ ਅਫਸਰ, ਉਹਨਾਂ ਕੋਲੇ ਪਹੁੰਚ ਕੇ ਇਨਸਾਫ ਜ਼ਰੂਰ ਮੰਗਣਾ ਚਾਹੀਦਾ ਗਾ। ਇੰਨੀ ਕੁ ਗੱਲ ਕਹਿੰਦੇ ਸਮਾਂ ਬਣਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕਿਵੇਂ ਦੇਖਦੇ ਹੋ ਤੁਸੀਂ ਅੱਜ ਪਹੁੰਚ?
ਵੀਰ ਜੀ, ਮੈਨੂੰ ਬਹੁਤ ਚੰਗਾ ਲੱਗਾ ਵਾ, ਪਰ ਮੇਰੇ ਵੀਰ ਦਵਿੰਦਰ ਦੇ ਨਾਲ ਕਿਉਂ ਘਰ ਪਿੰਡ ਨਹੀਂ ਹੈਗੇ ਤਾਂ ਵੀ ਮੌਜੂਦਾ ਨਹੀਂ ਤਾਂ ਵੀ ਇਹਨਾਂ ਤੇ ਧੱਕਾ ਹੋ ਰਿਹਾ ਵਾ, ਇਹਨੂੰ ਇਨਸਾਫ ਮਿਲਣਾ ਚਾਹੀਦਾ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ
ਜੀ ਜੀ ਜੀ। ਅੱਜ ਤੁਸੀਂ ਗਏ ਸੀ ਅੰਦਰ, ਐਸਸੀ ਕਮਿਸ਼ਨ ਨੂੰ ਮਿਲੇ ਆ, ਕਿੱਦਾਂ ਦਾ?
ਜੀ। ਸਰ, ਬਹੁਤ ਵਧੀਆ ਲੱਗਾ ਵਾ, ਬਹੁਤ ਵਧੀਆ ਬੰਦੇ ਚੰਗੇ ਨੇ, ਇਨਸਾਫ ਦਿਵਾਉਣਗੇ।
ਹੂੰ। ਜੀ ਜੀ ਜੀ, ਧੰਨਵਾਦ।